ਹਾਂਜੀ ਹਾਂਜੀ, ਕੀ ਹਾਲ ਚਾਲ, ਠੀਕ ਠਾਕ ਜੀ? ਤੇ ਟਰਾਲੇ ਦੀ ਇੱਕ ਲੈਟ ਜੀ ਪਾਉਣ ਵਾਲੀ ਸੀ, ਚਲੋ ਪਾਉਂਦੇ ਆਪਾਂ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕੰਮ ਹੁੰਦੇ ਆ, ਆਪ ਹੀ ਕਰਨੇ ਆ। ਸਾਨੂੰ ਸਮਾਨ ਜਿਹਾ ਚੁੱਕ ਲਈਏ ਆਪਣਾ। ਲਓ ਜੀ, ਹੋ ਗਿਆ ਆਪਣਾ ਸਮਾਨ ਪੂਰਾ। ਬੈਕ ਲਾਈਟ ਜੀ ਪੈਣ ਵਾਲੀ ਪਾਉਂਦੇ ਆ ਅੱਜ ਆਪਾਂ। ਤਾਂ ਵੀ ਚਾਹੀਦੀ ਆਪਾਂ ਨੂੰ ਤੇ ਟੂਲ ਬਾਕਸ ਕੱਢੀਏ, ਇਹਦੀ ਨਹੀਂ ਲੋੜ ਨਹੀਂ ਸਾਨੂੰ, ਬਸ ਟੂਲ ਬਾਕਸ ਚਾਹੀਦਾ। ਮੈਂ ਔਖਾ ਕੰਮ। ਚਲੋ ਦੇਖਦੇ ਹਾਂ ਕੀ ਬਣਦਾ ਗਾੜੀ। ਇਹਨੇ ਕਰ ਦਈਏ ਬੰਦ ਤੇ ਆਹ ਪਲਾ ਪਿੱਛੇ ਹੋ ਗਿਆ ਬੈਕ ਲਾਈਟ, ਇਹਨੂੰ ਆਪਾਂ ਪਾਵਾਂਗੇ ਹੁਣ। ਉਹ ਚੱਕ ਲਿਆ। ਪਤਾ ਨਹੀਂ ਕੰਪਨੀ ਵਾਲੇ ਭੈਣ ਚੋ ਕਹਿਣ ਨਾ ਕਿ ਤੁਸੀਂ ਇੱਥੇ ਗੱਡੀ ਖੋਲ ਕੇ ਬਹਿ ਗਏ ਜੇ, ਕਹਿਣਗੇ ਤਾਂ ਫਿਰ ਚੁੱਕ ਲਾਂਗੇ, ਹੋਰ ਕੀ ਹੈ। ਫਿਕਸ ਕਰਤੀਆਂ ਵਾ, ਬਾਕੀ ਹੁਣ ਜਗਾ ਕੇ ਦੇਖਦੇ, ਚੈੱਕ ਕਰਦੇ ਆ। ਟੁੱਟੀਆਂ ਤੇ ਉਹ ਵੀ ਆ ਥੋੜ੍ਹੀਆਂ, ਉਹ ਚੱਲ ਜਾਣੀਆਂ ਵਾ। ਲੈਫਟ ਸਾਈਡ ਤੇ ਟੁੱਟੀਆਂ ਵਾ। ਗੱਡੀ ਧਵਾਉਣ ਵਾਲੀ ਹੋਈ ਆ, ਧਵਾਉਂਦੇ ਆ। ਅੱਜ ਹੋਗਾ ਫਕਿੰਗ ਫਰਾਈਡੇ ਤੇ ਆਪਾਂ ਕੱਢਦੇ ਆ ਕੱਲ੍ਹ ਨੂੰ ਦਿਨ ਟਾਈਮ, ਕੱਲ੍ਹ ਨੂੰ ਧੋਵਾਂਗੇ। ਲਾਈਟਾਂ ਜਗਾ ਕੇ ਵੇਖ ਲਈਏ। ਤੇ ਇਹ ਤਾਂ ਮੈਂ ਪਹਿਲਾਂ ਹੀ ਵੀਡੀਓ ਬਣਾਈ ਆ, ਮੈਨੂੰ ਹਿਸਾਬ ਕਿਤਾਬ ਜਿਹਾ ਨਹੀਂ ਹੈਗਾ। ਬਾਕੀ ਤੁਸੀਂ ਦੱਸਣਾ ਵਾ ਗਾੜੀ ਕਿੱਦਾਂ ਚੱਲਦਾ ਪ੍ਰੋਗਰਾਮ। ਸਾਰੀਆਂ ਕਰ ਲੈਂਦੇ ਇੱਕ ਵਾਰੀ ਚੈੱਕ ਅੱਗੋਂ ਪਿੱਛੋਂ, ਅਗਲੀਆਂ ਤੇ ਚੱਲਦੀਆਂ ਚੈੱਕ।
ਬਾਬਾ ਸੁੱਖ ਰੱਖੇ, ਚੱਲ ਜੇ, ਇਹ ਬੇਇੱਜ਼ਤੀ ਨਾ ਹੋ ਜੇ। ਲੋ ਵੀ ਚੱਲ ਗਈਆਂ ਜੇ, ਓਕੇ ਰਿਪੋਰਟ ਹੋ ਗਈ ਸਾਰੀਆਂ ਦੀ, ਸਾਰੀਆਂ ਚੱਲ ਗਈਆਂ। ਆ ਵੀ ਚੱਲ ਗਈ ਹੈ, ਇਹਨੂੰ ਤਾਂ ਚਲਾਇਆ ਹੀ ਨਹੀਂ। ਚਲੋ ਵਧੀਆ ਗੱਲ ਹੈ, ਚੱਲ ਗਈ। ਤੇ ਕੁਛ ਇੱਦਾਂ ਦਾ ਲਿਆਂਦਾ ਰਵਾਂਗਾ ਮੈਂ ਤੁਹਾਨੂੰ, ਸ਼ਾਇਦ ਦਿਖਾਉਂਦਾ ਰਵਾਂ ਆਪਣੀ ਦਿਨ ਦੀ ਰੂਟੀਨ, ਕੀ ਚੱਲਦਾ ਅੱਜ ਕੱਲ੍ਹ ਮੇਰੇ ਨਾਲ। ਸਹੀ ਹੈ। ਅਤੇ ਤੁਸੀਂ ਮੇਰੇ ਭਰਾ ਸਾਰੇ ਨਾਲ ਸਾਥ ਦਿਓ, ਕੁਛ ਵੱਖਰਾ ਜਿਹਾ ਕਰਾਂਗੇ। ਬਾਬਾ ਮਿਹਰ ਰੱਖੇ। ਆਹ ਲੱਗਾ ਮੈਨੂੰ ਲੱਗਦਾ ਤੇਰਾਂ ਦੀ। ਸਾਜ਼ ਸਮਾਨ ਤਾਂ ਬੜਾ ਵਾ ਆਪਣੇ ਕੋਲ, ਪਰ ਕੰਮ ਨਹੀਂ ਆਉਂਦਾ। ਮਤਲਬ ਇਹ ਨਹੀਂ ਕਿ ਕੰਮ ਦੂਜੇ ਤਰੀਕੇ ਆਉਂਦਾ ਵਾ, ਜਿਹੜਾ ਹੁਣ ਚਾਹੀਦਾ ਉਹ ਹੈ ਨਹੀਂ ਆ, ਅਤੇ ਆਹ ਐਵੇਂ ਪਿਆ ਵਾ। ਇੱਦਾਂ ਹੋਣਾ ਚਾਹੀਦਾ ਵਾ, ਜਿਹੜੀ ਚੀਜ਼ ਚਾਹੀਦੀ ਉਸ ਵੇਲੇ ਮਿਲੇ। ਆਹ ਚੈੱਕ ਕਰਦੇ ਹਾਂ, ਵੜਦੇ ਹਾਂ ਥੱਲੇ। ਜ਼ਿਆਦਾ ਟਾਈਟ ਨਹੀਂ ਕਰਾਂਗੇ ਆਪਾਂ, ਟੁੱਟ ਨਾ ਜਾਵੇ ਬਾਅਦ ਚੋਂ ਲਮਕ ਜੇ ਲਾਈਟ ਆ। ਇਹਨੂੰ ਆਪਾਂ ਕਰ ਦਾਂਗੇ ਟੇਪਿੰਗ। ਅਤੇ ਅੱਗੇ ਆਹ ਲਾਈਟ ਨਹੀਂ ਮੈਨੂੰ ਲੱਭਣ ਦੀ, ਇੱਥੇ ਲਿਆਂਦੀ ਇੱਕ ਬ੍ਰੇਕ ਲਾਈਟ ਦੀ, ਗੱਡੀ 'ਚ ਲੱਭੀ ਨਹੀਂ। ਚਲੋ ਫਿਰ ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ, ਮਿਲ ਜੇ, ਇਹ ਵੀ ਲਾ ਦਿੰਦੇ ਹਾਂ, ਹੈਗਾ ਟਾਈਮ ਆਪਣੇ ਕੋਲ।